ਸ਼ਹੀਦ ਆਜ਼ਮ ਸਰਦਾਰ ਉਦਮ ਸਿੰਘ ਦਾ ਜਨਮ 26 ਦਸੰਬਰ 1899 ਨੂੰ ਪਿਤਾ ਸਰਦਾਰ ਤਹਿਲ ਸਿੰਘ ਕੰਬੋਜ ਦੇ ਘਰ ਮਾਤਾ ਨਰੈਣ ਕੌਰ ਦੀ ਕੁੱਖੋਂ ਸਹਿਰ ਸਨਾਮ ਜ਼ਿਲ੍ਹਾ ਸੰਗਰੂਰ ਪੰਜਾਬ ਵਿੱਚ ਹੋਇਆ ਜਦੋਂ ਉਦਮ ਸਿੰਘ 7 ਸਾਲ ਦੇ ਸੀ ਤਾਂ ਉਸ ਸਮੇਂ ਉਹਨਾਂ ਦੇ ਮਾਤਾ ਪਿਤਾ ਦਾ ਦਿਹਾਂਤ ਹੋ ਗਿਆ ਜਿਸ ਕਰਕੇ ਗਿਆਨੀ ਚੰਦ ਸਿੰਘ ਨੇ ਉਦਮ ਸਿੰਘ ਤੇ ਉਹਨਾਂ ਦੇ ਭਾਈ ਸਾਧੂ ਸਿੰਘ ਨੂੰ ਅੰਮ੍ਰਿਤਸਰ ਦੇ ਯਤੀਮਖਾਨੇ ਵਿੱਚ ਦਾਖਲ ਕਰਵਾ ਦਿੱਤਾ ਯਤੀਮਖਾਨੇ ਵਿੱਚ ਰਹਿੰਦਿਆਂ ਉਦਮ ਸਿੰਘ ਨੇ ਪੜ੍ਹਾਈ ਦੇ ਨਾਲ-ਨਾਲ ਦਸਤਕਾਰੀ ਦਾ ਕੰਮ ਸਿੱਖਿਆ ਇਸੇ ਦੌਰਾਨ ਸਿੱਖ ਇਤਿਹਾਸ ਪੜ੍ਹਦਿਆਂ ਅਤੇ ਦੇਸ਼ ਨੂੰ ਅੰਗਰੇਜ਼ੀ ਹਕੂਮਤ ਤੋਂ ਆਜ਼ਾਦ ਕਰਵਾਉਣ ਦੀ ਲੜਾਈ ਲੜਦੇ ਲੋਕਾਂ ਨੂੰ ਦੇਖ ਉਦਮ ਸਿੰਘ ਦੇ ਮਨ ਵਿੱਚ ਆਜ਼ਾਦੀ ਤੇ ਦੇਸ਼ ਭਗਤੀ ਦੀ ਭਾਵਨਾ ਜਾਗ ਪਈ 13 ਅਪ੍ਰੈਲ 1919 ਵਾਲੇ ਦਿਨ ਅੰਮ੍ਰਿਤਸਰ ਦੇ ਜਲਿਆਂ ਵਾਲੇ ਬਾਗ ਵਿੱਚ ਅੰਗਰੇਜ਼ ਸਰਕਾਰ ਦੇ ਤੱਕੇ ਸਾਹੀ ਵਾਲੇ ਕਾਨੂੰਨ ਦਾ ਵਿਰੋਧ ਕਰਦੇ ਅਤੇ ਆਜ਼ਾਦੀ ਦਾ ਹੱਕ ਮੰਗਦੇ ਹੋਏ ਪੰਜਾਬੀਆਂ ਉੱਤੇ ਪੰਜਾਬ ਦੇ ਜ਼ਾਲਮ ਗਵਰਨਰ ਮਾਈਕਲ ਅਡਵਾਇਰ ਦੇ ਹੁਕਮ ਨਾਲ ਜਰਨਲ ਡੇਅਰ ਨੇ ਅੰਨੇਵਾ ਗੋਲੀਆਂ ਚਲਾ ਕੇ ਹਜ਼ਾਰਾਂ ਲੋਕਾਂ ਨੂੰ ਮਾਰ ਦਿੱਤਾ ਉਸ ਜਲਸੇ ਵਿੱਚ ਉਦਮ ਸਿੰਘ ਲੋਕਾਂ ਨੂੰ ਪਾਣੀ ਪਿਉਣ ਦੀ ਸੇਵਾ ਕਰ ਰਿਹਾ ਸੀ ਅਤੇ ਇਹ ਸਾਰਾ ਖੂਨੀ ਕਾਂਡ ਉਦਮ ਸਿੰਘ ਦੀਆਂ ਅੱਖਾਂ ਸਾਹਮਣੇ ਵਾਪਰਿਆ ਸੀ ਜਿਸ ਨੂੰ ਦੇਖ ਕੇ ਉਦਮ ਸਿੰਘ ਦੇ ਮਨ ਵਿੱਚ ਅੰਗਰੇਜ਼ੀ ਹਕੂਮਤ ਖਿਲਾਫ ਬਦਲੇ ਦੀ ਭਾਵਨਾ ਹੋਰ ਵੀ ਵੱਧ ਗਈ ਉਸ ਨੇ ਸ਼ਹੀਦਾਂ ਦੇ ਡੁੱਲੇ ਖੂਨ ਦੀ ਸੌਂ ਖਾ ਕੇ ਪ੍ਰਤੀਗਿਆ ਕੀਤੀ ਕਿ ਜਿੰਨਾ ਚਿਰ ਮੈਂ ਅੰਗਰੇਜ਼ ਹਾਕਮਾਂ ਕੋਲੋਂ ਇਸ ਜ਼ੁਲਮ ਦਾ ਬਦਲਾ ਨਹੀਂ ਲੈ ਲੈਂਦਾ ਅਤੇ ਜਦੋਂ ਤੱਕ ਭਾਰਤ ਆਜ਼ਾਦ ਨਹੀਂ ਹੋ ਜਾਂਦਾ ਮੈਂ ਟਿੱਕੇ ਨਹੀਂ ਬੈਠਾਂਗਾ ਆਪਣੀ ਇਸ ਪ੍ਰਤੀਗਿਆ ਦੀ ਪੂਰਤੀ ਲਈ ਉਦਮ ਸਿੰਘ ਨੇ ਅਨੇਕਾ ਦੇਸ਼ਾਂ ਵਿੱਚ ਜਾ ਕੇ ਭਾਰਤ ਦੀ ਆਜ਼ਾਦੀ ਲਈ ਕੰਮ ਕੀਤਾ ਸਨ 1924 ਵਿੱਚ ਸਰਦਾਰ ਉਦਮ ਸਿੰਘ ਗਾਦਰ ਪਾਰਟੀ ਦਾ ਮੈਂਬਰ ਬਣ ਗਿਆ 30 ਅਗਸਤ 1927 ਨੂੰ ਅੰਮ੍ਰਿਤਸਰ ਵਿੱਚ ਗਾਦਰੀਆਂ ਲਈ ਲਿਆਂਦੇ ਹਥਿਆਰ ਫੜੇ ਜਾਣ ਤੇ 5 ਸਾਲ ਕੈਦ ਕੱਟੀ ਸਨ 1933 ਵਿੱਚ ਉਦਮ ਸਿੰਘ ਮਾਈਕਲ ਅਡਵਾਇਰ ਦਾ ਪਿੱਛਾ ਕਰਦੇ ਹੋਏ ਲੰਡਨ ਪਹੁੰਚ ਗਿਆ ਕਿਉਂਕਿ ਜਨਰਲ ਡਾਇਰ ਤਾਂ 1927 ਵਿੱਚ ਅਧਰੰਗ ਨਾਲ ਪਹਿਲਾਂ ਹੀ ਮਰ ਚੁੱਕਿਆ ਸੀ ਜਿਸ ਨੇ ਕੇ ਜਲਿਆਂ ਵਾਲੇ ਬਾਗ ਵਿੱਚ ਗੋਲੀਆਂ ਚਲਾ ਕੇ ਲੋਕਾਂ ਨੂੰ ਸ਼ਹੀਦ ਕੀਤਾ ਸੀ 3 ਮਾਰਚ 1940 ਨੂੰ ਲੰਡਨ ਦੇ ਕੈਕਸਟਰਨ ਹਾਲ ਅੰਦਰ ਈਸਟ ਇੰਡੀਆ ਐਸੋਸੀਏਸ਼ਨ ਅਤੇ ਰਾਇਲ ਸੈਂਟਰਲ ਏਸ਼ੀਅਨ ਸੁਸਾਇਟੀ ਦੀ ਸਾਂਝੀ ਮੀਟਿੰਗ ਵਿੱਚ ਮਾਈਕਲ ਅਡਵਾਇਰ ਨੇ ਤਿੰਨ ਹੋਰ ਅੰਗਰੇਜ਼ੀ ਅਫਸਰਾਂ ਨਾਲ ਸਾਹਮਣੇ ਹੋਣਾ ਸੀ ਜਿਸ ਨਾਲ ਉਦਮ ਸਿੰਘ ਨੂੰ ਮਾਈਕਲ ਅਡਵਾਇਰ ਅਤੇ ਭਾਰਤ ਵਿਰੋਧੀ ਅੰਗਰੇਜ਼ ਅਫਸਰਾਂ ਕੋਲੋਂ ਬਦਲਾ ਲੈਣ ਦਾ ਸੁਨਹਿਰੀ ਮੌਕਾ ਮਿਲਿਆ ਅਤੇ ਸਰਦਾਰ ਉਦਮ ਸਿੰਘ ਅੰਗਰੇਜ਼ ਅਫਸਰਾਂ ਦੇ ਪੇਸ ਵਿੱਚ ਆਪਣਾ ਪਿਸਤੌਲ ਇੱਕ ਮੋਟੀ ਕਿਤਾਬ ਵਿੱਚ ਲੁਕਾ ਕੇ ਬੜੀ ਹੁਸ਼ਿਆਰੀ ਨਾਲ ਮੀਟਿੰਗ ਹਾਲ ਵਿੱਚ ਪਹੁੰਚ ਗਿਆ ਮੀਟਿੰਗ ਦੌਰਾਨ ਜਦੋਂ ਉਦਮ ਸਿੰਘ ਨੇ ਮਾਈਕਲ ਅਡਵਾਇਰ ਅਤੇ ਅੰਗਰੇਜ਼ੀ ਸਰਕਾਰ ਦਾ ਭਾਰਤ ਵਿਰੋਧੀ ਭੜਕਾਊ ਭਾਸ਼ਣ ਸੁਣਿਆ ਤਾਂ ਉਸ ਦਾ ਖੂਨ ਖੋਲ ਉਠਿਆ ਮੀਟਿੰਗ ਖਤਮ ਹੁੰਦੇ ਸਾਰ ਗੁੱਸੇ ਵਿੱਚ ਆਏ ਉਦਮ ਸਿੰਘ ਨੇ ਦੋ ਗੋਲੀਆਂ ਮਾਈਕਲ ਅਡਵਾਇਰ ਦੀ ਛਾਤੀ ਵਿੱਚ ਮਾਰੀਆਂ ਜਿਸ ਨਾਲ ਉਹ ਮੌਕੇ ਤੇ ਹੀ ਖਤਮ ਹੋ ਗਿਆ ਚਾਰ ਗੋਲੀਆਂ ਉਦਮ ਸਿੰਘ ਨੇ ਲਾਰਡ ਜੈਟ ਲੈਂਡ ਲੂਇਸ ਡੇਨ ਲਾਰਡ ਲਵਿੰਗਟਨ ਦੇ ਮਾਰੀਆਂ ਤੇ ਉਹ ਤਿੰਨੇ ਵੀ ਬੁਰੀ ਤਰ੍ਹਾਂ ਛਖਮੀ ਹੋ ਗਏ ਇਸ ਤਰ੍ਹਾਂ ਭਾਰਤ ਦੇ ਸ਼ੇਰ ਉਦਮ ਸਿੰਘ ਨੇ ਪੂਰੇ ਮੀਟਿੰਗ ਹਾਲ ਵਿੱਚ ਹਲਚਲ ਮਚਾ ਦਿੱਤੀ ਬਗਦੜਾ ਲੈਂਡ ਦੀ ਪ੍ਰਤੀਗਿਆ ਪੂਰੀ ਕਰਕੇ ਸਰਦਾਰ ਉਦਮ ਸਿੰਘ ਨੇ ਆਪਣੇ ਆਪ ਨੂੰ ਗਿਰਫਤਾਰੀ ਲਈ ਪੇਸ਼ ਕਰ ਦਿੱਤਾ ਬਰਤਾਨੀਆਂ ਹਕਮ ਨੇ ਭਾਰਤ ਮਾਂ ਦੇ ਇਸ ਪੰਜਾਬੀ ਸਪੂਤ ਨੂੰ 31 ਜੁਲਾਈ 1940 ਦਿਨ ਬੁੱਧਵਾਰ ਨੂੰ ਸਵੇਰੇ 9 ਵਜੇ ਲੰਡਨ ਦੀ ਪੈਂਟਨਵਿਲ ਜੇਲ੍ਹ ਵਿੱਚ ਫਾਂਸੀ ਦੇ ਕੇ ਸ਼ਹੀਦ ਕਰ ਦਿੱਤਾ। ਪੰਜਾਬ ਅਤੇ ਕੇਂਦਰ ਸਰਕਾਰ ਦੇ ਸਾਂਝੇ ਯਤਰਾ ਨਾਲ ਸ਼ਹੀਦ ਉਦਮ ਸਿੰਘ ਦੀਆਂ ਅਸਤੀਆਂ ਪੈਂਟਨਵਿਲ ਜੇਲ੍ਹ ਵਿੱਚੋਂ ਭਾਰਤ ਲਿਆਂਦੀਆਂ ਗਈਆਂ। ਅਤੇ 31 ਜੁਲਾਈ 1974 ਨੂੰ ਸਹੀਦੀ ਜਨਮ ਭੂਮੀ ਸਨਾਮ ਵਿਖੇ ਸਰਕਾਰੀ ਰਸਮਾਂ ਨਾਲ ਅੰਤਿਮ ਸੰਸਕਾਰ ਕੀਤਾ ਗਿਆ ਸਨਾਮ ਵਿੱਚ ਉਦਮ ਸਿੰਘ ਦੀ ਯਾਦ ਵਿੱਚ ਸਹੀਦੀ ਯਾਦਗਰੀ ਵੀ ਬਣਾਈ ਗਈ ਅਣਖ ਅਤੇ ਗੈਰਤ ਦਾ ਨਵੇਂ ਕਲਾ ਇਤਿਹਾਸ ਸਿਰਜਣ ਵਾਲੇ ਇਸ ਮਹਾਨ ਸੈਦ ਵੱਲੋਂ ਦੇਸ਼ ਦੀ ਆਜ਼ਾਦੀ ਲਈ ਦਿੱਤੀ ਕੁਰਬਾਨੀ ਤੇ ਸਿਰਫ ਸਨਾਮ ਹੀ ਨਹੀਂ ਸਮੁੱਚੇ ਭਾਰਤ ਨੂੰ ਮਾਣ ਹੈ ਇਸ ਦੇ ਮਾਣ ਵਜੋਂ ਭਾਰਤ ਸਰਕਾਰ ਵੱਲੋਂ ਇਸ ਸ਼ਹਿਰ ਦਾ ਨਾਮ ਸਨਾਮ ਉਦਮ ਸਿੰਘ ਵਾਲਾ ਰੱਖਿਆ ਗਿਆ ਹੈ ਹੁਣ ਇਸ ਸ਼ਹਿਰ ਦਾ ਨਾਮ ਸਨਾਮ ਉਦਮ ਸਿੰਘ ਵਾਲਾ ਹੈ